ਵੀ ਇਹ 10 ਬੱਕਰੀਆਂ ਦਾ ਇਕੱਠਾ ਸੌਦਾ ਹੋ ਰਿਹਾ ਤੇ ਰਾਜੀ ਲੈ ਰਿਹਾ ਬਾਈ, ਨਹਿਰੂ ਸੌਦਾ ਕਰਾਉਂਦਾ।
ਜਾਇਜ਼ ਜੇ ਤੂੰ ਆ ਜਾਂ ਕੁਛ ਉਹਨੂੰ ਚੜਾ ਦਿੰਦੇ ਆ, ਸੌਦਾ ਕਰਕੇ ਪਰੇ ਕਰੋ।
ਬਾਈ ਆਏ ਆ ਰੈਕਿਆਂ ਤੋਂ।
ਬਸ ਜਿੰਨੇ ਕਹਿ ਕੇ ਯਾਰ ਓਨੇ ਦੀਆਂ ਲੈ ਜਾ।
ਕੋਈ 28 ਲਾਉਂਦਾ, ਕੋਈ 30 ਲਾਉਂਦਾ, 32 ਵੀ ਲਾ ਗਿਆ।
ਜਿੰਨੇ ਕਹਿ ਕੇ ਓਨੇ ਲੈ ਜਾ।
ਕੀ ਹੋ ਗਿਆ ਹੁਣ?
ਫਿਰ ਉਹ ਕੁਛ ਲਾਈਏ ਤੇਰਾ ਮੰਦਰ ਤੇਰੇ ਸਾਹਮਣੇ ਆਪਾਂ।
ਤੂੰ ਕੀ ਲਾਤਾ?
ਮੈਂ 28,000 ਰੱਖਿਆ।
ਨਹੀਂ ਤਾਂ ਤੂੰ ਪਹਿਲਾਂ ਲਾਇਆ।
ਕਿਹਨੇ ਲਾਇਆ ਮੈਂ?
ਓਏ ਇਹਨੇ ਨਹੀਂ ਲਾਇਆ ਬਾਈ, ਉਹ ਤਾਂ ਪੈਣੀ ਉਹਨਾਂ ਨੂੰ ਵੀ ਪਊਗੀ, ਉਹਨਾਂ ਨੂੰ ਵੀ ਪਊਗੀ, ਉਹਦੇ ਕੀ ਹੁੰਦਾ। ਲੈ ਬਾਈ ਯਾਰ, ਨਾ ਤਾਂ ਤੇਰਾ 32, ਉਹ 32 ਦੀ ਕਹਿੰਦਾ ਨਾ ਹੁਣ ਲੱਗਿਆ ਨਹੀਂ, ਤੇ ਨਾ ਉਹਦਾ 28 ਆ ਫੜ, 30,000 ਦਾ ਹੋ ਗਿਆ ਸੌਦਾ।
ਕਰ ਬਾਈ।
ਚੱਲ ਰਹਿਣ ਦੇ ਮੈਂ ਤਾਂ ਪਹਿਲਾਂ ਬਹੁਤ ਸਹੀ ਹੈ, ਸਹੀ ਹੈ ਫਿਰ।
ਲਿਖਾਈ ਕੋਈ ਅੜੀ ਨਹੀਂ ਰਹੀ।
ਬਾਈ, ਪਤਾ ਕੀ ਹੈ?
ਕਿਵੇਂ ਬਾਈ, ਖੜ ਜਾ ਯਾਰ ਤੂੰ।
ਇੱਕ ਮਿੰਟ।
ਨਹੀਂ ਨਹੀਂ ਬਾਈ, ਉੱਤੇ ਨਹੀਂ।
ਯਾਰ ਉਹ ਖਰਚੇ
ਖਰਚੇ ਤਾਂ ਪੈਣੀ ਆ ਬਾਈ ਦੋਨੇ ਤਰ੍ਹਾਂ। ਹੁਣ ਮੈਨੂੰ ਤੂੰ ਐ ਮੰਨ ਲਾ ਵੀ ਦੋ ਵਾਰੀ ਪੈ ਗਿਆ।
ਦੋ ਵਾਰੀ ਪਹਿਲਾਂ ਲਿਖਾਈ।
400 ਪਹਿਲਾਂ ਦਿੱਤਾ, 400 ਹੁਣ ਪੈ ਗਿਆ। ਲਿਖਾਈ ਤਾਂ ਪੈਣੀ ਹੈ, ਤਾਂ ਹੁਣ ਇਹ ਚਾਹ ਪਾਣੀ ਪੀਣੇ ਤੇ ਦੇਣੀ ਦੇਣੀ ਆ।
ਉਹ ਬਾਈ ਮੇਰੀ ਤਾਂ ਸੁਣ ਗੱਲ ਇੱਕ ਗੱਲ ਸੁਣਾ, ਤੇਰੇ 100 ਦਾ ਨੋਟ ਹੱਥ 'ਚ ਹੈ ਨਾ ਹੁਣ।
ਬਾਈ ਉਹਨੇ ਫੜਾਇਆ ਕੱਢਿਆ ਕੋਦਾ ਤੇ ਕੱਢਿਆ ਜੇਬ ਚ।
ਜਿਹੜਾ ਕਹਿ ਕੇ ਜਾਣਾ ਹੈ, ਮੈਂ 35 ਕਹਿ ਦੂੰਗਾ ਤੇ ਖੜਾ ਮੈਂ ਤੁਰ ਜੂ।
ਨਾਲੇ ਬਾਈ ਯਾਰ ਨਾ ਉਹਨੇ ਕੱਟ ਕੱਟ ਕੇ ਵੇਚਣਾ 600 ਨੂੰ, ਇਹਨੇ ਗਾਂਹ ਵਿਚਾਰੇ ਨੇ ਉਹ ਜੇ ਹਿਸਾਬ ਨਾਲ ਵੇਚਣਾ, ਤੁਸੀਂ ਵਪਾਰ ਕਰਦੇ ਹੋ।
ਉਹ ਤੋਂ ਲੈਸ ਕਰਾ ਦੂੰ ਤੈਨੂੰ ਮੈਂ, ਉਹ ਤੋਂ ਕਰਾ ਦੂੰਗਾ ਲਿਖਾਈ ਤੋਂ ਹੋਰ।
ਲਿਖਾਈ ਨਾਲ ਕੀ ਹੋਈ, ਲਿਖਾਈ ਨਾਲ ਤਾਂ ਮਰਦੇ।
ਚੱਲ ਹੋ ਗਿਆ ਯਾਰ, ਠੀਕ।
ਚੱਲ ਠੀਕ ਆ ਫਿਰ, ਗਿਣਾ ਪੈਸੇ।
ਨਾ ਤਾਂ ਲਿਖਾਈ ਨਾਲ ਮਹਿੰਗੀ ਹੁੰਦੀ, ਨਾ ਲਿਖਾਈ ਨਾਲ ਸਸਤੀ ਹੁੰਦੀ ਆ।
ਬਸ ਠੀਕ ਆ, ਸਿਆਣੀ ਗੱਲ ਆ ਤੇਰੀ।
ਕਹਿੰਦੀ ਤੈਨੂੰ ਐ ਪਤਾ ਵੀ ਗੱਲ ਤਾਂ ਸੁਣ ਲੈ, ਮੇਰੀ ਤਾਂ ਸੁਣ।
ਪਸ਼ੂ ਨਾ ਵੇਚ ਗੱਲ ਸੁਣ। ਰੋਲਾ ਕਿੱਥੇ ਪੈਂਦਾ?
ਇੱਧਰ ਗੱਲ ਸੁਣੀ ਬਾਈ, ਤੈਨੂੰ ਵੀ ਦੱਸ।
ਹਾਂਜੀ ਹਾਂਜੀ।
ਇਹਨਾਂ ਤੋਂ ਲਿਖਾਈ ਲੈਣੀ ਤਾਂ 5-500 ਰੁਪਏ।
ਚੱਲ ਕੋਈ ਨਹੀਂ ਕਰ।
5-500 ਛੱਡ ਦੇ।
ਠੀਕ ਹੈ ਬਾਈ, ਆ ਗਈ ਗੱਲ ਫਿਰ ਉੱਥੇ, ਠੀਕ ਹੈ।
ਮੈਨੂੰ
ਨਹੀਂ, ਮੇਰੀ ਤਾਂ ਸੁਣ।
ਜੇ ਮੇਰੀ ਗੱਲ ਸੁਣ ਇੱਕ ਮਿੰਟ, ਜੇ ਰੇਟ ਇਸੇ ਚ ਹੁੰਦੀ ਆ ਤਾਂ ਸਹੀ ਹੈ ਨਾ ਬਾਈ?
ਹਾਂ। ਹਾਂ, ਜੇ ਬਾਹਰ ਘੱਟ ਹੁੰਦੇ ਫਿਰ
ਹਾਂ, ਫੇਰ ਆ ਦੂਜੂ ਹੋਊਗਾ।
ਠੀਕ ਆ ਬਾਈ ਯਾਰ, ਫਿਰ ਹੁਣ
ਬਾਈ ਉਹਨੇ ਬੋਲਿਆ 2000 ਪਾ ਦਾ, ਮੈਂ ਤਾਂ
ਉਹ ਵੀਰੇ, ਉਹ 30.5 ਹੋ ਗਿਆ, 500 ਇਹ ਛੱਡੀ ਜਾਂਦਾ।
ਬੋਲੀ ਨਾ ਤੂੰ ਵੀ ਹੁਣ।
ਲੈ ਲੈ।
ਖੜ ਜਾ ਇੱਕ ਮਿੰਟ, ਇੱਕੋ ਹੀ ਗੱਲ ਕਰੂੰਗਾ ਹੁਣ। ਦੇਣੀਆਂ ਇਹ ਦੇ ਦੂਗਾ, ਲੈਣੀਆਂ ਤੂੰ ਲੈ ਲਈ, ਨਹੀਂ ਆਪਦੇ ਘਰੇ ਜਾਣੀਆਂ। ਲਿਖਾਈ ਉਹ ਕਰਾ ਦੂਗਾ, 30 ਤਰਦਾ ਲੈ ਲੈ ਜਾ।
ਚੱਲ।
ਚਲੋ।
ਠੀਕ ਹੈ, ਲੈ ਲੈ ਗਿਣ ਲੋ ਪੈਸੇ, ਠੀਕ ਹੈ ਬਾਈ।
ਅਸੀਂ ਰੇਹੜੀ ਚ ਪਾਉਣਗੇ ਹੁਣ ਆਪ।
ਕੁਲਦੀਪ ਲਿਖੀ ਓਏ, ਆ ਫੜਾਈ ਬਾਈ ਕਾਪੀ ਉਹਨੂੰ ਕੁਲਦੀਪ।
ਹਾਂ ਬਾਈ। ਕਰ ਤਾਂ ਕਲੱਲਾ ਹੀ ਦਿੱਤਾ, ਆਪਾਂ ਰੇਹੜੀ ਚ ਬੱਕਰੀਆਂ ਜਾਣਗੀਆਂ ਚੜਾ ਕੇ, ਹੁਣੇ ਆਪ ਦੀ ਭਰ ਲੂਗਾ।
ਆ 100 ਮੋੜਨਾ ਨਾ ਬਾਈ।
ਇਹ ਤਾਂ ਮੋੜਾਂਗੇ ਪੈਸੇ।
ਆਂਦੇ ਸੌਦੇ ਨਹੀਂ।
ਲੈ ਬਾਈ ਦਾ 30,000 ਚ ਸੌਦਾ ਹੋਇਆ, 10 ਨਗ।
1600 ਦੇ।
ਰਾਜੀ ਨੇ ਮੰਨ ਕੇ ਚੱਲ ਲਿਆ ਬਾਈ 10 ਨਗ ਆਹ।
ਉਹ ਤੁਰਿਆ ਜਾਂਦਾ, ਛੱਟ ਮਾਰ ਕੇ ਭੱਜ ਗਿਆ। ਉਹ ਆਪਦੇ ਨੇ ਆਪਣੇ ਕੰਮੋਂ ਗਲ ਕੇ ਗਿਆ।
ਇਹ ਤੇਰਾ ਹੀ ਮੈਂ ਐਂ ਕਰਿਆ ਬਈ, ਬੱਚੇ ਮਗਰ ਐ।
ਨਹੀਂ ਨਹੀਂ, ਕੋਈ ਨਹੀਂ ਯਾਰ ਬਾਈ।
ਇਹ ਵਿੱਚ ਹੀ ਆ।
ਹਾਂ।
25, 26, 27,
28, 29, 30। ਇੱਕ ਵਾਰੀ ਹੱਥ ਮਾਰ ਲਾ ਬਈ, ਹੁਣ ਦੇਣ
ਬਾਈ, ਉਹ ਗੱਲ ਜੀ ਦੱਸੀ ਨਾ ਜੀ, ਉਹ ਗੱਲ ਜੀ ਦੱਸੀ ਵੀਡੀਓ ਜਿਹੜੀ ਆ ਨਾ, ਮੈਨੂੰ ਬਰਬਰੀ ਬੱਕਰੀਆਂ ਤੋਂ ਅਲਰਜੀ ਆ।
ਹੁਣ ਕਰੀਏ।
ਨਹੀਂ ਨਹੀਂ, ਹੁਣ ਨਹੀਂ ਅਲਰਜੀ।
ਰੋਜ਼ ਹੀ ਮਾਰੀ ਜਾਂਦੇ ਮੱਥਾ ਕੋਠੇ ਵਾਲੇ ਨਾਲ, ਇੱਕ ਚੜਾ ਦੇ, ਕੋਈ ਨਹੀਂ ਬੋਲਦੇ ਖਾ ਦੇਣਾ।
ਆ ਜਿਹੜੀ ਅਲਰਜੀ ਸੀਗੀ, ਉਹ ਕਿਵੇਂ ਸੀਗੀ? ਦੱਸ
ਅਲਰਜੀ ਵਾਲੀ ਚੜਾ ਦੇ ਪੀੜ ਗੋ।
ਕਿਵੇਂ ਬਰਬਰੀ ਬੱਕਰੀ?
ਬਾਈ, ਗਿਣ ਲੈ ਪੈਸੇ। ਠੀਕ ਹੈ ਬਾਈ।
ਮੈਨੂੰ ਬਰਬਰੀ ਬੱਕਰੀਆਂ ਤੋਂ ਅਲਰਜੀ ਆ। ਅੱਜ ਸਾਰੀਆਂ ਬਰਬਰੀ ਤੋਂ ਆਈਆਂ।
ਇਹ ਫਿਰ ਆਪਾਂ ਇਹਨਾਂ ਹੁਣ ਕਰ ਦਿੰਨਾ ਰੁਕਾ, ਇੱਥੋਂ ਵੱਢਣੀਆਂ ਕਿ ਇੱਥੋਂ।